ਕੀ ਨਾਮ ਹੈ?
ਪੂਜਾ ਨਾਮ।
ਕੀ ਗੱਲਬਾਤ ਹੋਈ ਹੈ?
ਔਰ ਭਿੰਡੀ ਗਈ ਆਪਣੀ ਭੂਆ ਕੋ ਮੇਰੀ ਬੇਟੀ, ਔਰ ਉੱਥੇ ਉਹਨਾਂ ਦੀ ਗੱਲਬਾਤ ਹੋ ਗਈ।
ਹੂੰ ਹੂੰ
ਉੱਥੇ ਉਹਨਾਂ ਨੇ ਮੁੰਡਿਆਂ ਮਤਲਬ ਵੀ ਆਈ ਆ ਘਰੇ, ਭੂਆ ਦੀ ਛੱਡ ਕੇ ਗਈ ਆ, ਤੇ ਉਹ ਮਤਲਬ ਵੀ ਦੋ ਤਿੰਨ ਦਿਨ ਰਹੀ ਆ, ਦੋ ਦਿਨ ਰਹੀ ਆ, ਤੇ ਦੋ ਦਿਨ ਬਾਅਦ ਆ ਕੇ ਉਹਨੂੰ ਭਜਾ ਕੇ ਲੈ ਗਿਆ ਘਰੋਂ।
ਹੂੰ ਹੂੰ
ਸੁਣ 'ਚ ਆਇਆ ਕਿ ਉਹ ਪਹਿਲੋਂ ਵੀ ਦੋ ਤਿੰਨ ਵਿਆਹ ਦੇ ਹੋਏ ਆ ਤੇ ਅਸੀਂ ਪ੍ਰਸ਼ਾਸਨ ਕੋਲ ਇਹੋ ਮੰਗ ਚਾਹੁੰਦੇ ਆ ਕਿ ਜਲਦ ਤੋਂ ਜਲਦ ਜਿਹੜੇ ਦੋਸ਼ੀ ਆ ਉਹਨਾਂ ਨੂੰ ਗ੍ਰਿਫਤਾਰ।
ਹੂੰ ਕਿਹੜੀ ਲੜਕੀ ਲੈ ਗਏ ਜੀ, ਤੇ ਕਿੰਨੇ ਸਾਲ ਦੀ ਹੈ ਤੇ ਉਹ ਮੁੰਡਾ ਕਿੰਨੇ ਸਾਲ ਦਾ?
ਐਕਚੁਅਲੀ ਲੜਕੀ ਦੀ ਏਜ ਜਿਹੜੀ ਉਹ ਤੇਰਾਂ ਪਲੱਸ ਹੈਗੀ ਆ ਤੇ ਜਿਹੜਾ ਮੁੰਡਾ ਲੈ ਕੇ ਗਿਆ ਉਹਦਾ ਤੇ ਪ੍ਰੋਪਰ ਪਤਾ ਨਹੀਂ ਕੋਈ ਤੀਹ ਪੈਂਤੀ ਸਾਲ ਹੈ ਕਹਿੰਦੇ ਆ।
ਹੂੰ ਕੀ ਨਾਮ ਹੈ?
ਪੂਜਾ ਨਾਮ।
ਕੀ ਗੱਲਬਾਤ ਹੋਈ ਹੈ?
ਔਰ ਭਿੰਡੀ ਗਈ ਆਪਣੀ ਭੂਆ ਕੋ ਮੇਰੀ ਬੇਟੀ, ਔਰ ਉੱਥੇ ਉਹਨਾਂ ਦੀ ਗੱਲਬਾਤ ਹੋ ਗਈ।
ਹੂੰ ਹੂੰ
ਉੱਥੇ ਉਹਨਾਂ ਨੇ ਮੁੰਡਿਆਂ ਮਤਲਬ ਵੀ ਆਈ ਆ ਘਰੇ, ਭੂਆ ਦੀ ਛੱਡ ਕੇ ਗਈ ਆ, ਤੇ ਉਹ ਮਤਲਬ ਵੀ ਦੋ ਤਿੰਨ ਦਿਨ ਰਹੀ ਆ, ਦੋ ਦਿਨ ਰਹੀ ਆ, ਤੇ ਦੋ ਦਿਨ ਬਾਅਦ ਆ ਕੇ ਉਹਨੂੰ ਭਜਾ ਕੇ ਲੈ ਗਿਆ ਘਰੋਂ।
ਹੂੰ ਹੂੰ ਕਿੰਨੇ ਸਾਲ ਦੀ ਬੇਟੀ ਤੁਹਾਡੀ?
ਤੇਰਾਂ ਸਾਲ ਦੀ ਮੇਰੀ ਬੇਟੀ, ਬਾਲਕ ਬੱਚੀ ਮੇਰੀ।
ਤੇਰਾਂ ਸਾਲਾਂ
ਹੂੰ
ਔਰ ਉਹਦਾ ਚਾਚਾ ਸਾਡੇ ਘਰ ਚਾਰ ਵਾਰ ਆਇਆ ਵਾ। ਉਹ ਚਾਰ ਵਾਰ ਆਣ ਕੇ ਸਾਨੂੰ ਕਹਿੰਦਾ ਵੀ ਸਾਡੇ ਨਾਲ ਫੈਸਲਾ ਕਰੋ ਤੇ ਤੁਹਾਨੂੰ ਤੁਹਾਡੀ ਕੁੜੀ ਦੇਵਾਂਗੇ।
ਹੂੰ
ਇੱਕ ਵਾਰ ਸਾਨੂੰ ਬਾਰਾਂ ਵਜੇ ਦਾ ਟਾਈਮ ਦੇ ਕੇ ਤੇ ਫਿਰ ਸਾਨੂੰ ਕਹਿੰਦਾ ਵੀ ਮਤਲਬ ਵੀ
ਕਿੰਨੇ ਦਿਨ ਹੋ ਗਏ ਕੁੜੀ ਵੇਰ ਗਈ?
ਅੱਜ ਦਸ ਦਿਨ ਹੋ ਗਏ।
ਹੂੰ
ਬਾਰਾਂ ਇੱਕ ਦਿਨ ਬਾਰਾਂ ਵਜੇ ਦਾ ਟਾਈਮ ਦਿੱਤਾ ਵਾ, ਫਿਰ ਉਸ ਤੋਂ ਬਾਅਦ ਸਾਨੂੰ ਉਹਨਾਂ ਨੇ ਦੋ ਵਜੇ ਦਾ ਟਾਈਮ ਦਿੱਤਾ। ਤੀਜੇ ਦਿਨ ਆਇਆ, ਦੋ ਵਜੇ ਦਾ ਟਾਈਮ ਦਿੱਤਾ।
ਹੂੰ
ਫਿਰ ਉਸ ਤੋਂ ਬਾਅਦ ਉਹਨਾਂ ਨੇ ਸਾਡੇ ਘਰ ਤੀਜੇ
ਕੌਣ ਨੇ ਉਹ, ਕਿਹੜੇ ਕੁੜੀ ਤੁਹਾਡੀ ਲੈ ਕੇ ਕੌਣ ਨੇ ਉਹ?
ਉਹਦੇ ਚਾਚਾ ਵਾ ਮੁੰਡੇ ਦਾ।
ਹੂੰ ਤੁਹਾਡੇ ਵਾਕਫ ਆ? ਪਹਿਲੋਂ ਵੀ ਵਾਕਫ ਸੀ ਉਹਨਾਂ ਦੇ?
ਨਹੀਂ, ਉਹ ਭੂਆ ਦੇ ਘਰ ਰਹਿੰਦੀ ਸੀ ਆਪਣੇ,
ਹਾਂ।
ਭੂਆ ਆਪਣੇ ਹੋ ਗਈ, ਉਹਨੂੰ ਸੱਟਾਂ ਲੱਗੀਆਂ।
ਤੇ ਭੂਆ ਕੋਲ ਰਹਿੰਦੀ, ਉਹਨੂੰ ਸੱਟਾਂ ਲੱਗੀਆਂ ਸੀ ਤੇ ਉਹਦੇ ਕੋਲ ਗਏ ਸੀ ਰਹਿਣ ਵਾਸਤੇ।
ਅੱਛਾ।
ਤੇ ਇਸ ਕਰਕੇ।
ਭੂਆ ਦੇ ਲਾਗੇ ਰਹਿੰਦੇ ਸੀਗੇ ਉਹ?
ਹਾਂਜੀ, ਭੂਆ ਕੋ ਗਈ ਆਪਣੀ।
ਹਾਂਜੀ, ਭੂਆ ਦੇ ਲਾਗੇ ਹੀ,
ਹੂੰ
ਭੂਆ ਦੇ ਲਾਗੇ ਹੀ ਰਹਿੰਦੇ ਸੀ ਉਹ, ਤੇ ਉਹ ਭਜਾ ਕੇ ਇੱਥੋਂ ਘਰੋਂ ਲੈ ਗਿਆ ਵਾ। ਤੇ ਸਾਨੂੰ ਉਹਦਾ ਚਾਚਾ ਬਾਰ-ਬਾਰ ਆਣ ਕੇ ਕਹਿੰਦਾ ਸਾਡੇ ਨਾਲ ਫੈਸਲਾ ਕਰ ਲਓ। ਤੇ ਉਹ ਮੁੰਡੇ ਦਾ ਚਾਚਾ ਹੈ।
ਚਾਚਾ ਕੌਣ ਹੈ? ਕੋਈ ਪ੍ਰਧਾਨ ਹੈ ਜਾਂ ਕੀ?
ਨਹੀਂ, ਚਾਚਾ ਹੈ, ਕੁਛ ਨਹੀਂ।
ਕੁਛ ਨਹੀਂ
ਤੇ ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ?
ਕੀਤੀ।
ਹਾਂਜੀ ਹਾਂਜੀ, ਪੁਲਿਸ ਨੂੰ ਕੰਪਲੇਂਟ ਕੀਤੀ ਹੈ, ਪਰ ਉਹ ਸਾਡੀ ਸੁਣ ਨਹੀਂ ਰਹੇ।
ਹਫ਼ਤਾ ਹੋ ਗਿਆ ਜੀ ਅੱਜ।
ਹੂੰ
ਹਾਂਜੀ।
ਪੁਲਿਸ ਕੀ ਕੀ ਕਹਿੰਦੀ, ਕਾਰਵਾਈ ਨਹੀਂ ਕੀਤੀ ਪੁਲਿਸ ਨੇ?
ਨਾ, ਅਜੇ ਨਹੀਂ ਕੋਈ ਵੀ ਕਾਰਵਾਈ ਕੀਤੀ।
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਅਸੀਂ ਬਹੁਤ ਉਹਨਾਂ ਨੂੰ ਗਾੜੀ ਬੇਨਤੀਆਂ ਕੀਤੀਆਂ, ਪਰ ਉਹਨਾਂ ਸਾਡੀ ਬੇਨਤੀਆਂ ਨੂੰ ਸੁਣਿਆ ਨਹੀਂ ਆ।
ਹੂੰ ਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਉਹ ਮੁੰਡੇ ਤੇ ਕਿੰਨਾ ਕੁੜੀ ਲੈ ਗਿਆ ਤੁਹਾਡੀ?
ਤੇ ਮਾਲਕ ਮੇਰੇ ਬੱਚ ਹਾਂ, ਨਹੀਂ, ਕੋਈ ਨਹੀਂ ਕੀਤੀ ਗਈ।
ਨਹੀਂ, ਅਜੇ ਨਹੀਂ ਕੀਤੀ, ਪਰਚਾ ਦਰਜ।
ਹੋਲਡ, ਸਟਾਪ ਕਰੋ।
ਹਾਂਜੀ, ਗਿਆਰਾਂ ਤਰੀਕ ਦਾ ਪਰਚਾ ਦਰਜ ਹੋਇਆ, ਪਰ ਉਹਨਾਂ ਨੇ ਸਾਡੀ ਸੁਣੀ ਨਹੀਂ ਕੋਈ, ਤੇ ਨਾ ਸੁਣ ਰਹੇ ਸਾਡੀ।
ਹੂੰ
ਬਹੁਤ ਉਹਨਾਂ ਗਾੜੀ ਬੇਨਤੀਆਂ ਕਰ ਰਹੇ, ਸਾਡੀ ਬੇਨਤੀਆਂ ਨੂੰ ਸੁਣ ਨਹੀਂ ਰਹੇ ਉਹ।
ਹੂੰ ਤੇ ਇਹ ਪਰਚਾ ਗਿਆਰਾਂ ਤਰੀਕ ਦਾ ਕੱਟਿਆ ਮੁੰਡੇ ਤੇ?
ਹਾਂਜੀ, ਗਿਆਰਾਂ ਤਰੀਕ ਦਾ।
ਕੋਈ ਗ੍ਰਿਫਤਾਰੀ ਨਹੀਂ ਹੋਈ ਉਹਨਾਂ ਦੀ?
ਨਹੀਂ, ਅਜੇ ਨਹੀਂ।
ਨਹੀਂ, ਕੋਈ ਨਹੀਂ ਹੋਈ।
ਤੁਸੀਂ ਦੁਬਾਰਾ ਪੁਲਿਸ ਗਏ ਸੀਗੇ ਪੁੱਛਣ ਵੀ ਕਾਹਦੀ ਗੱਲੋਂ ਨਹੀਂ ਹੋਈ?
ਹਾਂਜੀ, ਗਏ ਹਾਂ, ਕਹਿੰਦੇ ਕੋਈ ਨਹੀਂ ਫੜਾਂਗੇ ਉਹਨਾਂ ਨੂੰ ਜੀ, ਪਰ ਕੋਈ ਸੁਣਦੇ ਨਹੀਂ ਪਈ। ਕਹਿ ਦਿੰਦੇ ਫੜਾਂਗੇ ਫੜਾਂਗੇ, ਫੜਦੇ ਨਹੀਂ ਪਏ।
ਹੂੰ ਮੰਗ ਕੀ ਕਰਦੇ ਪ੍ਰਸ਼ਾਸਨ ਨੂੰ?
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਹਾਂ ਵੀ ਸਾਡੀ ਬੇਟੀ ਸਾਨੂੰ ਵਾਪਸ ਮਿਲ ਜੇ। ਤੇਰਾਂ ਸਾਲ ਦੀ ਮੇਰੀ ਬੇਟੀ ਹੈ, ਮੇਰੀ ਬੇਟੀ ਮੇਰੀ ਵਾਪਸ ਹੋਣੀ ਚਾਹੀਦੀ।
ਤੇਰਾਂ ਸਾਲਾਂ ਦੀ ਹੈਗੀ ਸਰ।
ਹੂੰ। ਪੜ੍ਹਦੀ ਸੀ ਕੁੜੀ ਤੁਹਾਡੀ?
ਹਾਂਜੀ, ਪੜ੍ਹਦੀ ਸੀ।
ਕਿੰਨਵੀਂ ਕਲਾਸ 'ਚ?
ਅੱਠਵੀਂ ਕਲਾਸ।
ਨਾਮ ਜਪ।
ਹਾਂਜੀ, ਮੇਰਾ ਨਾਂ ਸੰਦੀਪ ਹੈ।
ਇਹ ਕੀ ਗੱਲਬਾਤ ਹੋਈ ਜਿਹੜਾ ਇੱਥੇ ਪੁੱਜੇ ਹੋ?
ਸਰ, ਆਪਣੀ ਭੂਆ ਕੋਲ ਗਈ ਸੀ, ਅੱਠ ਦਿਨ ਰਹੀ ਉੱਥੇ ਅਤੇ ਮੁੜ ਕੇ ਅੱਠਵੇਂ ਦਿਨ, ਨੌਵੇਂ ਦਿਨ ਘਰ ਛੱਡ ਗਏ ਉਹ।
ਹੂੰ। ਹੂੰ। ਹੂੰ।
ਦੋ ਦਿਨ ਘਰ ਰਹੀ ਹੈ, ਤੀਜੇ ਦਿਨ ਉਹਨੂੰ ਭਜਾ ਕੇ ਲੈ ਗਿਆ ਮੁੰਡਾ।
ਕੌਣ ਭਜਾ ਕੇ ਲੈ ਗਿਆ?
ਮੁੰਡਾ ਲੈ ਗਿਆ ਜੀ।
ਕੌਣ ਸੀਗਾ ਮੁੰਡਾ?
ਪਿੰਡੀਆਂ।
ਮੁੰਡਾ ਜੋਬਨ ਭਿੰਡੀਆਂ ਤੋਂ, ਮੁੰਡੇ ਦਾ ਨਾਂ ਜੋਬਨ।
ਅੱਛਾ ਜੀ।
ਹਾਂਜੀ।
ਤੇ ਕੀ ਕਰਦਾ ਕੀ ਮੁੰਡਾ?
ਕੁਛ ਨਹੀਂ ਕਰਦਾ, ਵਿਹਲਾ ਹੀ।
ਉਹ ਕੁਛ ਨਹੀਂ ਜੇ ਕਰਦਾ।
ਹਾਂ। ਕਿੰਨੇ ਸਾਲ ਉਮਰ ਉਹਦੀ, ਕੋਈ ਪਤਾ?
ਉਮਰ ਮੇਰਾ ਖਿਆਲ ਉਹਦੀ ਨਹੀਂ ਤੀਹ ਪੈਂਤੀ ਸਾਲ ਹੋਣੀ ਹੈ।
ਅੱਛਾ ਜੀ।
ਹਾਂਜੀ,
ਪਹਿਲੋਂ ਵੀ ਵਿਆਹਿਆ ਉਹ ਮੁੰਡਾ?
ਹਾਂਜੀ,
ਪਹਿਲੋਂ ਵਿਆਹ, ਦੋ ਵਾਰੀ ਵਿਆਹ 'ਚ ਪਹਿਲੋਂ, ਤੀਜੀ ਵਾਰ ਮੇਰੀ ਲੜਕੀ ਨੂੰ ਲੈ ਗਿਆ ਭਜਾ ਕੇ।
ਅੱਛਾ ਜੀ। ਕਿੰਨੇ ਸਾਲ ਦੀ ਲੜਕੀ ਤੁਹਾਡੀ?
ਤੇਰਾਂ ਸਾਲਾਂ।
ਤੇਰਾਂ ਸਾਲਾਂ ਦੀ ਹੈ।
ਪੜ੍ਹਦੀ ਸੀ ਕੁੜੀ?
ਪੜ੍ਹਦੀ, ਹਾਂਜੀ, ਅੱਠਵੀਂ 'ਚ ਪੜ੍ਹਦੀ ਜੀ।
ਕਿੰਨਵੀਂ ਕਲਾਸ 'ਚ ਪੜ੍ਹਦੀ? ਤੇ ਪ੍ਰਸ਼ਾਸਨ ਨੂੰ ਕੀ ਤੁਸੀਂ ਕੰਪਲੇਂਟ ਕੀਤੀ ਪੁਲਿਸ ਨੂੰ?
ਹਾਂਜੀ, ਕੀਤੀ ਹੈ।
ਤੇ ਕੀ ਪੁਲਿਸ ਨੇ ਕੀ ਕੀ ਕਾਰਵਾਈ ਕੀਤੀ ਹੈ?
ਕੋਈ ਕਾਰਵਾਈ ਨਹੀਂ ਜੇ ਕੀਤੀ ਪੁਲਿਸ ਨੇ।
ਪਰਚਾ ਦਰਜ ਕੀਤਾ ਸੀਗਾ ਪੁਲਿਸ?
ਅੱਜ ਅੱਜ ਗਿਆਰ੍ਹਵਾਂ ਦਿਨ ਹੋ ਗਿਆ, ਕੋਈ ਨਹੀਂ ਜੀ ਕਾਰਵਾਈ ਕੀਤੀ।
ਨਹੀਂ, ਪਰਚਾ ਦਰਜ ਕਰਤਾ ਸੀਗਾ ਪੁਲਿਸ ਨੇ?
ਹਾਂਜੀ।
ਤੇ ਪਰ ਗ੍ਰਿਫਤਾਰੀ ਨਹੀਂ ਹੋਈ?
ਗ੍ਰਿਫਤਾਰੀ ਨਹੀਂ ਕੀਤੀ, ਹਾਂਜੀ।
ਅੱਛਾ। ਪ੍ਰਸ਼ਾਸਨ ਨੂੰ ਅਪੀਲ ਕੀ ਕਰਦੇ?
ਅਸੀਂ ਇਹੋ ਅਪੀਲ ਕਰਦੇ ਹਾਂ ਵੀ ਸਾਡੀ ਬੇਟੀ ਸਾਨੂੰ ਘਰ ਦਿਓ, ਸਹੀ ਸਲਾਮਤ ਸਾਡੀ ਬੇਟੀ ਘਰ ਆ ਜਾਏ, ਕੋਈ ਕੋਈ ਗੱਲ ਨਹੀਂ।
ਤੁਸੀਂ ਕਿਸੇ ਨਾਲ ਮਿਲੇ ਨਹੀਂ ਵੀ ਸਾਡੀ ਕੁੜੀ ਕਿੱਥੇ ਹੈ ਜਾਂ ਉਹਨਾਂ ਨੂੰ ਪੁੱਛਿਆ ਗਿੱਛਿਆ ਹੋਵੇ?
ਉਹਦੇ ਚਾਚੇ ਨੂੰ ਸਰ ਪਤਾ ਸੀ, ਉਹਦੇ ਚਾਚੇ ਨੇ ਕਹਿੰਦੇ ਅੱਜ ਆ ਜੂ, ਭਲਕੇ ਆ ਜੂ, ਪਰ ਆਈ।
ਤੁਸੀਂ ਚਾਚੇ ਤੱਕ ਅਪਰੋਚ ਕੀਤੀ ਸੀਗੀ?
ਹਾਂਜੀ।
ਹੂੰ।
ਉਹਨਾਂ ਨੂੰ ਦੱਸਿਆ ਵੀ ਆ, ਸਾਰਾ ਪਤਾ ਵੀ, ਉਹਨਾਂ ਹੀ ਸਾਰਾ ਕੁਛ ਕਰਾਇਆ।
ਹੂੰ। ਕੀ ਕਹਿੰਦਾ ਚਾਚਾ?
ਚਾਚਾ ਕਹਿੰਦਾ ਵੀ ਦੋ ਦਿਨ ਤਿੰਨ ਦਿਨ ਸਾਨੂੰ ਟਾਈਮ ਦਿੱਤਾ ਉਹਨਾਂ ਤਿੰਨਾਂ ਦਿਨਾਂ ਦਾ।
ਚਾਰ ਦਿਨ ਟਾਈਮ ਦਿੱਤਾ।
ਹੂੰ।
ਤਿੰਨ ਦਿਨ ਟਾਈਮ ਦੇ ਕੇ ਤੇ ਉਹਨਾਂ ਮੁੜ ਕੇ ਸਾਨੂੰ ਮਿਲਾਇਆ ਨਹੀਂ ਕੁੜੀ ਨੂੰ।
ਹੁਣ ਮੁੜ ਕੇ ਕਹਿੰਦੇ ਵੀ ਸਾਡੇ
ਮਿਲਾਇਆ ਨਹੀਂ?
ਨਹੀਂ ਮਿਲਾਇਆ।
ਕੋਲ ਕੁੜੀ ਨਹੀਂ ਹੈਗੀ, ਜੋ ਕਰਨਾ ਤੁਸੀਂ ਕਰ ਲਓ।
ਕੀ ਕਹਿੰਦੇ ਮੁੰਡਾ?
ਮੁੜ ਕੇ ਉਹ ਕਹਿੰਦੇ ਸਾਨੂੰ ਨਹੀਂ ਪਤਾ ਕਿੱਥੇ ਚਲ ਗਏ ਆ।
ਠੀਕ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ, ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ, ਚੋਜੀ ਪਾਤਸ਼ਾਹ ਸੰਤ ਪੂਰਨਾਥ ਮਹਾਰਾਜ ਕੀ ਜੈ, ਗੱਦੀ ਤੇ ਬਿਰਾਜਮਾਨ ਸੰਤ ਗਰਦਾਰੀ ਮਹਾਰਾਜ ਕੀ ਜੈ। ਦਾਸ ਬਗੀਚਾ ਸਿੰਘ ਰੰਧਾਵਾ, ਆਦਿਵਾਸੀ ਗੁਰੂ ਗਿਆਨਨਾਥ ਪੂਰ ਸੰਘਰਸ਼ ਦਲ, ਰਜਿਸਟਰ ਭਾਰਤ, ਚੇਅਰਮੈਨ ਮਾਝਾ ਜ਼ੋਨ। ਸੋ ਸਰ, ਇਹਨਾਂ ਦਾ ਮਸਲਾ ਹੈ ਪਿੰਡ ਮੁੱਧ ਖੋਖਰ ਦਾ, ਜਿਹੜੀ ਇੱਕ ਬੇਟੀ ਤੇਰਾਂ ਸਾਲ ਦੀ ਪਲੱਸ ਦੀ ਹੈਗੀ ਆ, ਜਿਹੜਾ ਇੱਕ ਜੋਬਨ ਸਿੰਘ ਜੋ ਕਿ ਭਿੰਡੀਆਂ ਸੈਦਾ ਦਾ, ਅ, ਭਿੰਡੀ ਔਲਖ ਦਾ ਰਹਿਣ ਵਾਲਾ ਵਾ, ਇਹਨਾਂ ਦੀ ਬੇਟੀ ਨੂੰ ਵਲ ਵਲ ਲਾ ਕੇ ਲੈ ਗਿਆ ਵਾ। ਗਿਆਰਾਂ ਤਰੀਕ ਦਾ ਪਰਚਾ ਵੀ ਦਰਜ ਹੋਇਆ ਵਾ। ਕਾਫੀ ਰਾਏ ਐਸ ਐਚ ਸਾਹਿਬ ਨੂੰ ਇਹ ਵੀ ਮਿਲ ਚੁੱਕੇ ਆ ਤੇ ਮੈਂ ਵੀ ਚਲੋ ਮੇਰੀ ਫੋਨ ਤੇ ਵੀ ਗੱਲ ਹੋਈ ਸੀ, ਇੱਕ ਵਾਰ ਮੈਂ ਆਪ ਮਿਲ ਕੇ ਵੀ ਆਇਆ ਕਿ ਸਰ ਜਲਦ ਤੋਂ ਜਲਦ ਜਿਹੜੇ ਦੋਸ਼ੀ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਹੂੰ।
ਅਜੇ ਤੱਕ ਸਰ ਆਪਾਂ ਹੁਣ ਵੀ ਐਸ ਪੀ ਸਾਹਿਬ ਦੇ ਅੱਗੇ ਪੇਸ਼ ਹੋ ਕੇ ਆਏ ਆ। ਇੱਕ ਇਹਨਾਂ ਦੀ ਜਿਹੜੀ ਭੂਆ, ਉਹਨਾਂ ਦੇ ਚਲੋ ਅੱਜ ਸ- ਅਹ ਗੱਲ ਪੈ ਗਈ ਸੀ ਉਹਦੇ ਜਿਹੜੀ ਆ ਜੇ ਕੀ ਨਾ ਵੀਰੇ ਸਿੰਘ ਜਿਹੜਾ ਜਾਂ ਉਹ ਦੋਸ਼ੀ ਹੈ ਨਾ, ਉਹਦੀ ਜਿਹੜੀ ਘਰ ਵਾਲੀ ਉਹਦੇ ਇਹਦੀ ਭੂਆ ਦੀ ਜਿਹੜੀ ਹੈਗੀ ਕੁੜੀ ਦੀ ਭੂਆ, ਉਹਦੇ ਗੱਲ ਪੈ ਗਏ ਆ।
ਹੂੰ।
ਅੱਜ ਉਹਨਾਂ ਨੂੰ ਵੀ ਕੁੱਟਮਾਰ ਕੀਤੀ ਆ ਤੇ ਇਹਨਾਂ ਨੂੰ ਧਮਕੀਆਂ ਦੇ ਰਹੇ ਆ।
ਕਿਹੜਾ ਮੁੰਡਾ ਜੀ ਲੈ ਕੇ ਗਿਆ ਉਹ ਕ- ਅ, ਪਹਿਲੋਂ ਵੀ ਵਿਆਹਿਆ ਗਿਆ?
ਸੁਣ 'ਚ ਆਇਆ ਕਿ ਉਹ ਪਹਿਲੋਂ ਵੀ ਦੋ ਤਿੰਨ ਵਿਆਹ ਦੇ ਹੋਏ ਆ ਤੇ ਅਸੀਂ ਪ੍ਰਸ਼ਾਸਨ ਕੋਲ ਇਹੋ ਮੰਗ ਚਾਹੁੰਦੇ ਹਾਂ ਕਿ ਜਲਦ ਤੋਂ ਜਲਦ ਜਿਹੜੇ ਦੋਸ਼ੀ ਆ ਉਹਨਾਂ ਨੂੰ ਗ੍ਰਿਫਤਾਰ।
ਹੂੰ। ਕਿਹੜੀ ਲੜਕੀ ਲੈ ਗਿਆ ਜੀ ਤੇ ਕਿੰਨੇ ਸਾਲ ਦੀ ਹੈ ਤੇ ਉਹ ਮੁੰਡਾ ਕਿੰਨੇ ਸਾਲ ਦਾ?
ਐਕਚੁਅਲੀ ਲੜਕੀ ਦੀ ਏਜ ਜਿਹੜੀ ਉਹ ਤੇਰਾਂ ਪਲੱਸ ਹੈਗੀ ਆ ਤੇ ਜਿਹੜਾ ਮੁੰਡਾ ਲੈ ਕੇ ਗਿਆ ਉਹਦਾ ਤੇ ਪ੍ਰੋਪਰ ਪਤਾ ਨਹੀਂ ਕੋਈ ਤੀਹ ਪੈਂਤੀ ਸਾਲ ਹੈ ਕਹਿੰਦੇ ਆ, ਸੁਣ 'ਚ ਆਇਆ ਕਿ ਤੀਹ ਪੈਂਤੀ ਸਾਲ ਦੀ ਏਜ ਹੈਗੀ ਦੀ।
ਹੂੰ। ਮਹਾਰਾਜ, ਕਾਰਨ ਕੀ ਸਮਝਦੇ ਨਾਬਾਲਿਗ ਕੁੜੀ ਗਾਇਬ ਹੋਣਾ, ਗਿਆਰਾਂ ਦਿਨ ਤੋਂ ਉੱਪਰ ਕਾਰਵਾਈ ਨਾ ਹੋਣੀ, ਗ੍ਰਿਫਤਾਰੀ ਨਾ ਹੋਣੀ, ਕੀ ਕਾਰਨ ਕੀ ਸਮਝਦੇ?
ਸਰ ਢਿੱਲ ਬਹੁਤ ਜ਼ਿਆਦਾ, ਤੁਹਾਨੂੰ ਪਤਾ ਹੀ ਕਿ ਹਮੇਸ਼ਾ ਹੀ ਸਾਡੇ ਗਰੀਬਾਂ ਦੇ ਨਾਲ ਇੱਦਾਂ ਹੁੰਦਾ, ਜਿੰਨਾ ਤੱਕ ਅਸੀਂ ਧਰਨਾ ਪ੍ਰਦਰਸ਼ਨ ਨਹੀਂ ਕਰਦੇ, ਸੜਕਾਂ 'ਤੇ ਨਹੀਂ ਆਉਂਦੇ, ਉਹਨਾਂ ਤੱਕ ਇਨਸਾਫ ਨਹੀਂ ਜੋ ਮਿਲਦਾ।
ਹੂੰ। ਤੁਹਾਨੂੰ ਲੱਗਦਾ ਨਹੀਂ ਪ੍ਰਸ਼ਾਸਨ ਤੁਹਾਨੂੰ ਹਮੇਸ਼ਾ ਮਜਬੂਰ ਕਰਦਾ ਧਰਨਾ ਪ੍ਰਦਰਸ਼ਨ ਨੂੰ?
ਮਜ ਮਜਬੂਰ ਕਰ ਰਿਹਾ। ਵੇਖੋ, ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਚਲੋ ਜਿਹੜਾ ਇਹ ਪਰਚਾ ਦਰਜ, ਦੇਖੋ ਅੱਜ ਗਿਆਰਾਂ ਤਰੀਕ ਦਾ ਪਰਚਾ ਦਰਜ ਹੋਇਆ ਹੋਇਆ ਹੈ, ਅੱਜ ਵੀਹ ਤਰੀਕ ਇੱਕੀ ਤਰੀਕ ਹੋਣ ਚੱਲੀ ਆ, ਫਿਰ ਵੀ ਅਜੇ ਤੱਕ ਵੇਖੋ ਦੋਸ਼ੀ ਕੋਈ ਨਹੀਂ ਆ ਫੜੇ ਗਏ।
ਹੂੰ।
ਅਸੀਂ ਇਹ ਚਾਹੁੰਦੇ ਵੇਖੋ ਪੁਲਿਸ ਦੀ ਇੰਨੀ ਕੁ ਢਿੱਲ ਗੁਜ਼ਾਰੀ ਆ ਕਿ ਬੇਹੱਦ ਦੀ।
ਹੂੰ।
ਉਹਨਾਂ ਅਸੀਂ ਚਾਹੁੰਦੇ ਹਾਂ ਕਿ ਜਲਦ ਤੋਂ ਜਲਦ ਇਹਨਾਂ ਦੀ ਜਿਹੜੀ ਬੇਟੀ ਆ ਉਹ ਉਹਨਾਂ ਦੇ ਹਵਾਲੇ ਕੀਤੀ ਜਾਵੇ, ਜਿਹੜੇ ਦੋਸ਼ੀ ਆ ਉਹਨਾਂ ਨੂੰ ਜੇਲ੍ਹਾਂ ਦੇ ਸਲਾਖਾਂ ਦੇ ਪਿੱਛੇ।
ਹੂੰ। ਮਹਾਰਾਜ ਜੀ, ਅੱਜ ਸੀਪੀ ਦਫ਼ਤਰ ਪੁੱਜੇ ਹੋ, ਐਸਐਸਪੀ ਦਫ਼ਤਰ ਪੁੱਜੇ ਹੋ, ਕੀ ਆਸ਼ਵਾਸਨ ਦਵਾਇਆ ਗਿਆ ਜੀ ਤੁਹਾਨੂੰ?
ਐਸ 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 ਪੀ ਸਾਹਿਬ ਦੇ ਆਪਾਂ ਇਹ ਜਦੋਂ ਮਿਲੇ ਐਸ ਪੀ ਸਾਹਿਬ ਨੂੰ, ਹੰਸਰਾਂ ਨੂੰ, ਹੰਸ ਜਿਹੜੇ ਆ, ਉਹਨਾਂ ਵਿਸ਼ਵਾਸ ਦਿੱਤਾ ਕਿ ਜਲਦ ਤੋਂ ਜਲਦ ਜਿਹੜੇ ਦੋਸ਼ੀ ਆ ਗ੍ਰਿਫਤਾਰ ਕੀਤੇ ਜਾਣਗੇ।
ਹੂੰ।
ਤੇ ਚਲੋ ਅਸੀਂ ਆਸ ਵੀ ਕਰਦੇ ਹਾਂ, ਚਲੋ ਦੇਖਦੇ ਹਾਂ ਕਿ ਚਲੋ ਕੀ ਸਿੱਟਾ ਨਿਕਲਦਾ ਵਾ, ਜੇ ਨਾ ਨਿਕਲ ਸਾਨੂੰ ਮਜਬੂਰੀ 'ਚ ਫਿਰ ਧਰਨਾ ਜੇ ਪ੍ਰਦਰਸ਼ਨ ਕਰਨਾ ਪਿਆ ਅਸੀਂ ਉਹ ਵੀ ਕਰਾਂਗੇ।
ਮਹਾਰਾਜ ਜੀ, ਪਰਿਵਾਰ ਵੱਲੋਂ ਕਿਹਾ ਗਿਆ ਉਹਦੇ ਚਾਚਾ ਜੀ ਨਾਲ ਲਗਾਤਾਰ ਸਾਡੀ ਗੱਲ ਹੋਈ ਸੀ, ਉਹ ਕਹਿੰਦੇ ਸੀ ਦੋ ਦਿਨਾਂ ਤੱਕ ਕੁੜੀ ਆ ਜਾਏਗੀ, ਤਾਂ ਲੱਗਦਾ ਨਹੀਂ ਪਰਿਵਾਰ ਵੀ ਉਹਨਾਂ ਦੇ ਵਿੱਚ ਸ਼ਾਮਲ ਹੈ ਉਹਦਾ ਮੁੰਡੇ ਦਾ?
ਸੁਣ 'ਚ ਆਇਆ ਕਿ ਲਾ ਲਓ ਕਿ ਇਹਨਾਂ ਦੇ ਕਹਿਣ 'ਤੇ ਹੀ ਹੈ ਇਹ, ਇਹਦਾ ਪਰਿਵਾਰ ਇਹ ਖੁਦ ਕਹਿ ਰਿਹਾ ਕਿ ਸਾਡੇ ਘਰੇ ਚਾਰ ਵਾਰ ਆਇਆ ਉਹਨਾਂ ਦਾ ਚਾਚਾ ਜਿਹੜਾ, ਉਹ ਕਹਿੰਦਾ ਇੱਕ ਵਾਰ-ਵਾਰ ਇਹੋ ਗੱਲ ਕਰੀ ਗਿਆ ਕਿ ਮੈਂ ਅੱਜ ਕੋਈ ਨਹੀਂ ਤੁਹਾਡੀ ਜਿਹੜੀ ਬੇਟੀ ਆ ਵਾਪਸ ਕਰਾ ਦਿੰਦਾ ਵਾਂ, ਕੱਲ੍ਹ ਕਰਾ ਦੇਣਾ।
ਹੂੰ। ਹੂੰ।
ਤਕਰੀਬਨ ਚਾਰ ਪੰਜ ਦਿਨ ਮਤਲਬ ਕਿ ਇਹ ਭੱਜ ਨੱਠ ਕੀਤੀ ਨਾ, ਫਿਰ ਮੈਂ ਕਿ ਆਪਣੇ ਕੋਲ ਆਏ ਆ, ਆਸ਼ਰਮ ਵੱਲੋਂ ਆਏ ਆ। ਅਸੀਂ ਤਾਂ ਹਮੇਸ਼ਾ ਹੀ ਜੇ ਕਿਸੇ ਵੀ ਗਰੀਬ ਪਰਿਵਾਰ ਨਾਲ ਧੱਕੇਸ਼ਾਹੀ ਹੁੰਦੀ ਹੈ, ਸਾਡਾ ਗਿਆਨ ਆਸ਼ਰਮ ਹਮੇਸ਼ਾ ਹੀ ਗਰੀਬ ਪਰਿਵਾਰ ਦੇ ਨਾਲ ਖੜ੍ਹਦਾ ਅਤੇ ਖੜ੍ਹਦਾ ਰਹੇਗਾ। ਅਤੇ ਅਗਰ ਜੇ ਥੋੜ੍ਹੇ ਵਿੰਨੇ ਇੱਕ ਦਿਨ ਦੇ ਵਿੱਚ ਜੇ ਹੁੰਦਾ ਕੋਈ ਹੱਲ, ਜੇ ਨਾ ਹੋਇਆ ਤਾਂ ਜੇ ਧਰਨਾ ਪ੍ਰਦਰਸ਼ਨ ਵੀ ਸਾਨੂੰ ਕਰਨਾ ਪਿਆ ਤਾਂ ਅਸੀਂ ਕਰਾਂਗੇ ਜ਼ਰੂਰ।
ਹੂੰ। ਪ੍ਰਸ਼ਾਸਨ ਨੂੰ ਕੋਈ ਅਪੀਲ ਜਾਂ ਦਿਨ ਵਾਰ ਦੱਸਿਓ ਵੀ ਇੰਨੇ ਦਿਨਾਂ ਤੱਕ ਕਾਰਵਾਈ ਹੋ ਜਾਏਗੀ।
ਸਾਨੂੰ ਤਾਂ ਜੇ ਦੋ ਚੌਂ ਦਿਨਾਂ ਦਾ ਟਾਈਮ ਦਿੱਤਾ ਹੈ ਕਿ ਦੋ ਚੌਂ ਦਿਨਾਂ ਦੇ ਵਿੱਚ ਜਿਹੜੇ ਦੋਸ਼ੀ ਆ ਗ੍ਰਿਫਤਾਰ ਕੀਤੇ ਜਾਣਗੇ। ਅੱਜ ਵੀਹ ਤਰੀਕ ਹੋ ਗਈ ਆ, ਦੇਖਦੇ ਹਾਂ ਦੋ ਚਾਰ ਦਿਨ ਜੇ ਇਹਦੇ ਉਧਰ ਨਾ ਹੋਏਗਾ ਤਾਂ ਫਿਰ ਅਸੀਂ ਜੇ ਧਰਨਾ ਪ੍ਰਦਰਸ਼ਨ ਵੀ ਸਾਨੂੰ ਕਰਨਾ ਪਿਆ ਤਾਂ ਅਸੀਂ ਉਹ ਵੀ ਧਰਨਾ ਵੀ ਪ੍ਰਦਰਸ਼ਨ ਕਰਾਂਗੇ। ਅਸੀਂ ਦੋਸ਼ੀਆਂ ਨੂੰ ਇਹ ਚਾਹੁੰਦੇ ਹਾਂ ਕਿ ਸਲਾਖਾਂ ਦੇ ਪਿੱਛੇ ਹੋਵੇ, ਇਹਨਾਂ ਦੀ ਜਿਹੜੀ ਬੇਟੀ ਤੇਰਾਂ ਪਲੱਸ ਦੀ ਜਿਹੜੀ ਬੇਟੀ ਆ ਉਹ ਇਹਨਾਂ ਦੇ ਹਵਾਲੇ ਕੀਤੀ ਜਾਵੇ ਅਤੇ ਜੋ ਬਣਦੀ ਕਾਨੂੰਨ ਕਾਰਵਾਈ ਉਹਨਾਂ 'ਤੇ ਕੀਤੀ ਜਾਵੇ ਜਲਦ ਤੋਂ ਜਲਦ। ਅਸੀਂ ਤਾਂ ਹਮੇਸ਼ਾ ਹੀ ਇਹ ਚਾਹੁੰਦੇ ਹਾਂ ਕਿ ਗਰੀਬ ਪਰਿਵਾਰ ਦੇ ਨਾਲ ਤੁਹਾਨੂੰ ਪਤਾ ਹੀ ਹੈ ਕਿ ਹਮੇਸ਼ਾ ਹੀ ਸਾਡੇ ਜਿਹੜੀਆਂ ਬੇਟੀਆਂ ਵਾ ਸੁਰੱਖਿਅਤ ਨਹੀਂ ਹੈਗੀਆਂ।
ਹੂੰ।
ਅੱਗੇ ਵੀ ਹੁਣ ਇਹ ਤੇਰਾਂ ਸਾਲਾਂ ਦੀ ਵੇਖੋ ਬੇਟੀ ਬੇਟੀ ਆ ਅਣਜਾਣ, ਵੇਖੋ ਇਹਨੂੰ ਨਾ ਕੋਈ ਸਮਝ ਨਾ ਸੂਤਰ ਹੈਗੀ ਆ, ਅਤੇ ਉਹ ਲੈ ਕੇ ਗਾਂਹ ਲੈ ਗਏ ਆ। ਇਹਨਾਂ ਨੂੰ ਫਿਰ ਵੀ ਕਹੀ ਜਾਂਦੇ ਆ ਅੱਜ ਕੱਲ੍ਹ ਦਿੰਦੇ, ਕੱਲ੍ਹ ਕਰ ਦਿੰਦੇ, ਅੱਜ ਫਿਰ ਇਹ ਇਹਨਾਂ ਨੂੰ ਕਿਤੇ ਕਿਹਾ ਹੋਊਗਾ ਕਿਸੇ ਨੇ ਕਿ ਉਹਨਾਂ ਚਾਚੇ ਨੇ ਚੱਲ ਚਲੋ ਮੈਂ ਤੇ ਮੈਨੂੰ ਤਾਂ ਪਤਾ ਨਹੀਂ ਕਿਉਂਕਿ ਗੱਲ ਇਹਨਾਂ ਨਾਲ ਹੋਈ ਆ, ਮੈਨੂੰ ਤਾਂ ਪਤਾ ਨਹੀਂ, ਇਹ ਆਪ ਖੁਦ ਕਹਿ ਰਹੇ ਆ, ਉਹਨਾਂ ਦੀ ਮਦਰ ਕਹਿ ਰਹੀ ਆ, ਉਹਨਾਂ ਦਾ ਫਾਦਰ ਸਾਹਿਬ ਕਹਿ ਰਹੇ ਆ, ਉਹਨਾਂ ਇਹ ਚੀਜ਼ ਕਹੀ ਹੈ ਕਿ ਉਹਨਾਂ ਨੂੰ ਸਾਰਾ ਪਤਾ ਵਾ।
ਹੂੰ। ਹੂੰ।
ਅਤੇ ਅਸੀਂ ਚਾਹੁੰਦੇ ਕਿ ਜੇ ਜਲਦ ਤੋਂ ਜਲਦ ਜਿਹੜੀ ਦੋਸ਼ੀ ਆ ਗ੍ਰਿਫਤਾਰ ਕੀਤੇ ਜਾਣ, ਅਗਰ ਜੇ ਨਾ ਗ੍ਰਿਫਤਾਰ ਕੀਤੇ ਤਾਂ ਸਾਨੂੰ ਧਰਨਾ ਪ੍ਰਦਰਸ਼ਨ ਨਾ ਕਰਨ ਤੋਂ ਮਜਬੂਰ ਕੀਤਾ ਜਾਵੇ।
ਠੀਕ ਆ।
ਅਸੀਂ ਫਿਰ ਸੜਕਾਂ 'ਤੇ ਵੀ ਉਤਰਾਂਗੇ। ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ।
ਜੋਤੀ।
ਤੇ ਕੀ ਗੱਲਬਾਤ ਹੋਈ ਜਿਹੜਾ ਐਸਐਸਪੀ ਦਫ਼ਤਰ ਤੇ?
ਸਰ, ਮੇਰਾ ਨਾ ਹੋਇਆ ਸੀ ਇੰਸੀਡੈਂਟ।
ਹੂੰ।
ਇੰਸੀਡੈਂਟ ਹੋਇਆ ਸੀ ਮੇਰਾ ਤੇ ਇੰਸੀਡੈਂਟ ਦੇ ਨਾਲ ਮੈਂ ਮੇਰਾ ਮਾਂ ਪਿਓ ਜਿਹੜਾ ਸੀ ਆਇਆ ਸੀ ਤੇ ਮੈਂ ਆਪਣੀ ਭਤੀਜੀ ਜਿਹੜੀ ਮੰਗਾ ਲਈ ਸੀ।
ਹੂੰ। ਹੂੰ।
ਤੇ ਉਹਨੂੰ ਮੈਂ ਕਿਹਾ ਚੱਲ ਦੋ ਚਾਰ ਦਿਨ ਇਹਨੂੰ ਛੱਡ ਜਾਓ। ਦੋ ਚਾਰ ਦਿਨ ਮੇਰੇ ਕੋਲ ਰਹੀ ਆ ਤੇ ਜਿਹੜੇ ਜੋਬਨ ਮੁੰਡਾ ਗਵਾਂਢੀ ਆ ਨਾ, ਉਹ ਮੇਰੀ ਭਤੀਜੀ ਨੂੰ ਲੈ ਕੇ ਚੱਲ ਗਿਆ।
ਹੂੰ।
ਤੇ ਸਰ, ਅਸੀਂ ਉਹਨਾਂ ਨੂੰ ਜਾ ਕੇ ਲਾਮਾ ਦਿੱਤਾ ਏ ਤੇ ਉਹ ਆਣ ਕੇ ਸਾਡੇ ਘਰ ਗਲ ਪੈਂਦੇ।
ਹੂੰ। ਕੌਣ ਪਿਆ ਤੁਹਾਡੇ ਗੱਲ ਨਾਲ?
ਹਾਂਜੀ, ਹਰਜੀਤ ਵੀਰੇ ਮਸੀਹ ਦੀ ਘਰ ਦੀ।
ਹੂੰ।
ਹਾਂਜੀ।
ਉਹ ਕੀ ਲੱਗਦੀ ਮੁੰਡੇ ਦੀ?
ਉਹ ਚਾਚੀ ਮੁੰਡੇ ਦੀ।
ਹੂੰ।
ਹਾਂਜੀ, ਸਾਰਾ ਉਹਨਾਂ ਨੂੰ ਪਤਾ, ਜੋ ਕੁਛ ਉਹਨਾਂ ਨੂੰ ਪਤਾ ਸਾਰਾ।
ਹੂੰ।
ਉਹ ਜਾਣ ਕੇ ਸਾਡੇ ਨਾਲ ਏਦਾਂ ਕਰਨ।
ਉਲਟਾ ਤੁਹਾਡੇ ਆ ਕੇ ਗੱਲ ਪੈ ਗਏ ਉਹ?
ਹਾਂਜੀ, ਉਲਟਾ ਸਾਡੇ ਆ ਕੇ ਗਲ ਪੈ ਗਏ।
ਹਾਂ, ਕੀ ਗਾਲੀ ਗਲੋਚ ਕੀਤੀ ਜਾਂ ਕੁੱਟਿਆ ਮਾਰਿਆ ਤੁਹਾਨੂੰ?
ਗਲ ਮੈਨੂੰ ਗਲ ਪਈ ਮੇਰੇ, ਗਾਲ ਗਲੋਚ ਕੀਤੀ, ਗਾਲ ਵੀ ਦਿੱਤੀਆਂ ਵਾ, ਗਲ ਵੀ ਪਈ ਮੇਰੇ ਆਣ ਕੇ ਮੈਨੂੰ ਕਹੀ।
ਹੂੰ। ਹੂੰ। ਤੁਸੀਂ ਹੁਣ ਕੰਪਲੇਂਟ ਕੀਤੀ ਇਹਦੇ ਖਿਲਾਫ?
ਹਾਂਜੀ, ਇੱਥੇ ਦਿੱਤੀ, ਇੱਥੇ ਹੀ।
ਕਿੱਥੇ ਕੰਪਲੇਂਟ ਕੀਤੀ? ਐਸਐਸਪੀ ਦਫ਼ਤਰ?
ਹਾਂਜੀ, ਐਸਐਸਪੀ।
ਕੀ ਆਸ਼ਵਾਸਨ ਦਵਾਇਆ ਪ੍ਰਸ਼ਾਸਨ ਨੇ?
ਪ੍ਰਸ਼ਾਸਨ ਕੋਲ ਇਹੋ ਦਫ਼ਤਰ ਦਵਾਇਆ ਵਾ ਵੀ ਸਾਡੀ ਜਿਹੜੀ ਇਹ ਬੇਨਤੀ ਸਾਡੀ ਕਬੂਲ ਕੀਤੀ ਜਾਵੇ।
ਠੀਕ ਹੈ ਜੀ।